ਲਗਾਤਾਰ ਪਹਾੜਾਂ ਦੇ ਵਿੱਚ ਹਾਲਾਤ ਖਰਾਬ ਹੋ ਰਹੇ ਨੇ। ਕਿਸ ਤਰੀਕੇ ਦੇ ਨਾਲ ਦੇਖਣ ਨੂੰ ਮਿਲਿਆ ਕਿ ਪਿਛਲੇ ਕਈ ਦਿਨਾਂ ਤੋਂ, ਤਕਰੀਬਨ 1 ਮਹੀਨੇ ਤੋਂ ਹੀ ਇਸੇ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਕਿ ਲਗਾਤਾਰ ਭਾਰੀ ਮੀਂਹ ਪੈ ਰਿਹਾ, ਬਹੁਤ ਸਾਰੀ ਲੈਂਡ ਸਲਾਈਡਿੰਗ ਹੋ ਰਹੀ ਹੈ। ਜਿਹੜੇ ਹਾਈਵੇ ਨੇ ਉਹਨਾਂ ਦੇ ਉੱਪਰ ਜਿਹੜੀ ਮਿੱਟੀ ਆ ਜਮ੍ਹਾਂ ਹੋ ਜਾਂਦੀ ਹੈ, ਹਾਈਵੇ ਬੰਦ ਹੋ ਜਾਂਦੇ ਨੇ, ਬਹੁਤ ਸਾਰੀਆਂ ਨਦੀਆਂ ਓਵਰਫਲੋ ਹੋਣ ਲੱਗ ਜਾਂਦੀਆਂ ਨੇ, ਬੰਨ੍ਹ ਟੁੱਟ ਜਾਂਦੇ ਨੇ। ਇਸੇ ਤਰੀਕੇ ਦੀ ਤਸਵੀਰ ਹਿਮਾਚਲ ਦੇ ਚੰਬਾ ਇਲਾਕੇ ਤੋਂ ਇੱਕ ਹੋਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਜਿਹੜਾ ਇਸ ਵਕਤ ਇੱਕ ਜਿਹੜੇ ਨਦੀ ਆ ਦਰਿਆ ਦਾ ਰੂਪ ਜਿਸ ਨੇ ਧਾਰਨ ਕਰਿਆ ਹੋਇਆ, ਓਵਰਫਲੋ ਆ ਰਹੀ ਆ। ਹਾਲਾਂਕਿ ਇਸੇ ਦੇ ਵਿੱਚ ਜਿੱਥੇ ਕੁਦਰਤ ਦਾ ਕਹਿਰ ਦੇਖਣ ਨੂੰ ਮਿਲਿਆ ਤੇ ਇਸੇ ਦੇ ਵਿੱਚ ਇੱਕ ਇਹ ਵੀ ਉਸ ਲੋਕਾਂ ਦਾ ਪਰਦਾਫਾਸ਼ ਹੋਇਆ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਲੱਕੜਾਂ ਦੀ ਕਟਾਈ ਕਰਦੇ ਨੇ ਤੇ ਫਿਰ ਰਹਿੰਦ ਖੂੰਹਦ ਉਹ ਨਹਿਰਾਂ ਦੇ ਵਿੱਚ ਸੁੱਟ ਦਿੰਦੇ ਨੇ ਤੇ ਨਦੀਆਂ ਦੇ ਵਿੱਚ ਸੁੱਟ ਦਿੰਦੇ ਨੇ। ਕਿ ਇਸੇ ਤਰੀਕੇ ਦੇ ਨਾਲ ਇਸ ਪੁਲ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਪਹਾੜਾਂ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਗਲਤ ਤਰੀਕੇ ਦੇ ਨਾਲ ਜੰਗਲਾਂ ਦੀ ਜਿਹੜੀ ਕਟਾਈ ਹੋਈ ਹੋਈ ਆ ਲੱਕੜਾਂ ਦੀ, ਤਾਂ ਉਸ ਦੇ ਨਾਲ ਇਹ ਜਿਹੜਾ ਸਾਰਾ ਕੁਝ ਵਾਧੂ ਮਲਬਾ ਜਿਹੜੀਆਂ ਲੱਕੜਾਂ ਨੇ ਉਹ ਜਿਹੜੀਆਂ ਨਦੀਆਂ ਦੇ ਵਿੱਚ ਸੁੱਟ ਦਿੰਦੇ ਨੇ ਤੇ ਉਸ ਤੋਂ ਬਾਅਦ ਫਿਰ ਇਸੇ ਤਰੀਕੇ ਦੇ ਨਾਲ ਇੱਕ ਤਾਂ ਜੰਗਲ ਖਰਾਬ ਹੁੰਦੇ ਨੇ ਤੇ ਉਸ ਤੋਂ ਬਾਅਦ ਨਦੀਆਂ ਦੇ ਵਿੱਚ ਜਦੋਂ ਫਸਦੇ ਨੇ ਤਾਂ ਫਿਰ ਪਾਣੀ ਓਵਰਫਲੋ ਹੁੰਦਾ ਤੇ ਬਹੁਤ ਸਾਰੇ ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚਦਾ। ਐਕਸਕਲੂਸਿਵ ਤਸਵੀਰਾਂ ਹਿਮਾਚਲ ਦੇ ਚੰਬਾ ਇਲਾਕੇ ਤੋਂ ਨਿਕਲ ਕੇ ਸਾਹਮਣੇ ਆਈ ਨੇ। ਹਾਲਾਂਕਿ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਸੇ ਇਲਾਕੇ ਦੇ ਵਿੱਚ ਬਾਰ-ਬਾਰ ਫਟੇ ਬੱਦਲ ਦੇ ਨਾਲ ਖਾਸ ਤੌਰ ਤੇ ਮੰਡੀ ਦੇ ਵਿੱਚ, ਸ਼ਿਮਲਾ ਦੇ ਵਿੱਚ, ਮਨਾਲੀ ਦੇ ਵਿੱਚ, ਕੁੱਲੂ ਦੇ ਵਿੱਚ, ਚੰਬਾ ਇਲਾਕੇ ਦੇ ਵਿੱਚ ਬਾਰ-ਬਾਰ ਬੱਦਲ ਫਟਦਾ ਤੇ ਫਿਰ ਉਸੇ ਦੇ ਕਾਰਨ ਜਦੋਂ ਬਾਰ-ਬਾਰ ਬੱਦਲ ਫਟਦਾ ਤੇ ਫਿਰ ਜਦੋਂ ਉੱਪਰੋਂ ਨਦੀਆਂ ਦੇ ਵਿੱਚ ਦੀ ਹੋ ਕੇ ਪਾਣੀ ਪੌਂਗ ਡੈਮ ਦੇ ਵਿੱਚ ਆਉਂਦਾ ਤੇ ਜਦੋਂ ਡੈਮ ਦਾ ਪਾਣੀ ਵੱਧਦਾ, ਖਤਰੇ ਦੇ ਨਿਸ਼ਾਨ ਤੋਂ ਪਾਰ ਜਾਂਦਾ, ਬਿਆਸ ਦਰਿਆ ਦੇ ਵਿੱਚ ਫਲੱਡ ਗੇਟ ਖੋਲ੍ਹ ਦਿੱਤੇ ਜਾਂਦੇ ਨੇ, ਲੱਖਾਂ ਕਿਊਸਿਕ ਦੇ ਹਿਸਾਬ ਨਾਲ ਪਾਣੀ ਛੱਡ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਫਿਰ ਉਸੇ ਪਾਣੀ ਦੇ ਨਾਲ ਜਿਹੜਾ ਪੰਜਾਬ ਦਾ ਸੁਲਤਾਨਪੁਰ ਲੋਧੀ, ਹੁਸ਼ਿਆਰਪੁਰ, ਕਪੂਰਥਲਾ ਏਰੀਆ ਜਿਹੜਾ ਸਾਰਾ ਕੁਝ ਤਹਿਸ ਨਹਿਸ ਹੋ ਜਾਂਦਾ, ਡੁੱਬ ਜਾਂਦਾ। ਐਕਸਕਲੂਸਿਵ ਤਸਵੀਰ ਜਿਹੜੀ ਅਗਲੇ ਕਿ ਇਸ ਦੇ ਨਾਲ, ਇਸ ਪਾਣੀ ਦੇ ਨਾਲ ਵੀ ਜਿਹੜੇ ਹਾਲਾਤ ਨੇ ਬਹੁਤ ਜ਼ਿਆਦਾ ਤਣਾਅਪੂਰਵਕ ਆ ਕੇ ਪੰਜਾਬ ਦੇ ਵਿੱਚ ਬਣਨੇ ਨੇ, ਕਿਉਂਕਿ ਚੰਬਾ ਇਲਾਕੇ ਦਾ ਪਾਣੀ ਜਦੋਂ ਵਾਇਆ ਨਦੀਆਂ ਦੇ ਵਿੱਚ ਦੀ ਹੁੰਦਾ ਹੋਇਆ ਪੰਜਾਬ ਦੇ ਡੈਮਾਂ 'ਚ ਆਉਣਾ ਤੇ ਫਿਰ ਜਦੋਂ ਉੱਥੋਂ ਅੱਗੇ ਛੱਡੇ ਜਾਣਾ, ਫਿਰ ਉਹੀ ਹਾਲਾਤ ਬਣਨੇ ਨੇ ਜਿਹੜੇ ਅੱਜ ਤੋਂ 4-5 ਦਿਨ ਪਹਿਲਾਂ ਦੇ ਬਣੇ ਹੋਏ ਨੇ। ਤਾਂ ਇਸ ਵਕਤ ਤੁਹਾਨੂੰ ਐਕਸਕਲੂਸਿਵ ਤਸਵੀਰ ਦਿਖਾ ਰਹੇ ਹਾਂ ਕਿ ਜਿਹੜਾ ਚੰਬਾ ਇਲਾਕੇ ਦੇ ਵਿੱਚ ਜੋ ਪਿੱਛੇ, ਹਾਲਾਂਕਿ ਇਸ ਵਾਰ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਬੱਦਲ ਕੋਈ ਨਹੀਂ ਫਟਿਆ, ਪਿੱਛੇ ਮੀਂਹ ਹੀ ਇੰਨਾ ਜ਼ਿਆਦਾ ਪੈ ਗਿਆ ਕਿ ਪਾਣੀ ਇੰਨਾ ਜ਼ਿਆਦਾ ਜਮ੍ਹਾਂ ਹੋ ਗਿਆ ਕਿ ਜਦੋਂ ਉੱਤੋਂ ਪਾਣੀ ਆਉਂਦਾ ਨਦੀਆਂ ਨਾਲਿਆਂ ਥਰੂ ਤਾਂ ਇਸ ਪੁਲ ਦੇ ਉੱਪਰ ਜਿਹੜੇ ਖੜੇ ਹੋਏ ਲੋਕ ਨੇ ਉਹਨਾਂ ਨੂੰ ਵੀ ਅਚਾਨਕ ਭਾਜੜਾਂ ਪੈ ਜਾਂਦੀਆਂ ਨੇ, ਕਿਉਂਕਿ ਲੋਕ ਅਚਾਨਕ ਉਸ ਰਸਤੇ ਦੇ ਉੱਪਰ ਦੀ ਲੰਘ ਰਹੇ ਸੀ, ਪਰ ਪਿੱਛੇ ਚੰਬਾ ਦੇ ਜਿਹੜੇ ਉੱਪਰਲੇ ਪਾਸੇ ਪਹਾੜਾਂ ਦੇ ਵਿੱਚ ਪਏ ਹੋਏ ਭਾਰੀ ਮੀਂਹ ਦੇ ਨਾਲ ਅਚਾਨਕ ਨਦੀਆਂ ਦੇ ਵਿੱਚ ਪਾਣੀ ਵੱਧ ਜਾਂਦਾ ਤੇ ਫਿਰ ਜਦੋਂ ਪਾਣੀ ਉਹ ਵਾਇਆ ਨਦੀਆਂ ਦੇ ਵਿੱਚ ਦੀ ਹੋ ਕੇ ਲੰਘਦਾ ਤੇ ਫਿਰ ਅਚਾਨਕ ਇਸ ਪੁਲ ਦੇ ਕੋਲ ਦਿਲ ਦਹਿਲਾ ਦੇਣ ਵਾਲੇ ਹਾਲਾਤ ਬਣ ਜਾਂਦੇ ਨੇ, ਲੋਕਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ, ਹੱਥਾਂ ਪੈਰਾਂ ਦੀ ਪੈ ਜਾਂਦੀ ਹੈ, ਕਿਉਂਕਿ ਅਚਾਨਕ ਜਦੋਂ ਇੱਕਦਮ ਇੰਨਾ ਪਾਣੀ ਆ ਜਾਵੇ ਤਾਂ ਫਿਰ ਲੋਕਾਂ ਦਾ ਹਿੱਲ ਜਾਣਾ ਜਾਂ ਇੱਕ ਕਹਿ ਦਈਏ ਕਿ ਦਿਲ ਹਿੱਲ ਜਾਣਾ ਤਾਂ ਫਿਰ ਸੁਭਾਵਿਕ ਬਣ ਜਾਂਦਾ। ਹਾਲਾਂਕਿ ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਇਸ ਹਾਲਾਤ ਨੇ ਪੰਜਾਬ ਦੇ ਵਿੱਚ ਵੀ ਫਰਕ ਪਾਉਣਾ, ਕਿਉਂਕਿ ਇਹ ਹਾਲਾਤ ਜਿਹੜਾ ਪਾਣੀ ਆ ਵਾਇਆ ਹਿਮਾਚਲ ਤੋਂ ਫਿਰ ਪੰਜਾਬ ਦੇ ਵੱਲ ਆਉਣਾ। ਤਾਂ ਇਸ ਵਕਤ ਚੰਬਾ ਇਲਾਕੇ ਦੇ ਵਿੱਚ ਹਾਲਾਤ ਨੇ ਜਿਹੜੇ ਬਹੁਤ ਜ਼ਿਆਦਾ ਨਾਜ਼ੁਕ ਬਣੇ ਹੋਏ ਨੇ ਕਿ ਕਿਸ ਤਰੀਕੇ ਦੇ ਨਾਲ ਨਦੀਆਂ ਨੇ ਜਿਹੜੀਆਂ ਓਵਰਫਲੋ ਚੱਲ ਰਹੀਆਂ ਨੇ। ਤੇ ਇਸ ਵਕਤ ਇਹ ਤਸਵੀਰ ਆਈ ਆ ਕਿ ਇਸ ਨਦੀ ਦੇ ਵਿੱਚ ਤਾਂ ਬਹੁਤ ਸਾਰੀਆਂ ਲੱਕੜਾਂ ਨੇ, ਜਿਸ ਦੇ ਨਾਲ ਬਹੁਤ ਸਾਰੇ ਜਿਹੜੇ ਪੁਲ ਨੇ ਉਹਨਾਂ ਦੇ ਅੱਗੇ ਡਾਫ ਵੀ ਲੱਗਣੀ ਹੈ ਤੇ ਫਿਰ ਮਗਰ ਪਾਣੀ ਓਵਰਫਲੋ ਵੀ ਹੋ ਸਕਦਾ ਹੈ।